ਸੱਚੇ ਪਾਤਸ਼ਾਹ ਜੀ ਮੁਸਕਰਾ ਪਏ। ਅਸੀਂ ਰਾਤ ਵੀ ਬੇਨਤੀ ਕੀਤੀ, ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਜ਼ਿੰਦਗੀ ਭਰ ਮੁਸਕਰਾਉਂਦੇ ਹੀ ਰਹੇ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਸਾਧ ਸੰਗਤ ਜੀ ਉਦਾਸੀ ਦੀ ਜ਼ਿੰਦਗੀ ਨਹੀਂ ਬਤੀਤ ਕੀਤੀ ਤੇ ਮਹਾਰਾਜ ਨੇ ਆਪਣੇ ਸਿੱਖਾਂ ਨੂੰ ਵੀ ਇਹੀ ਬਚਨ ਆਖਿਆ ਕਿ ਐਵੇਂ ਚਿੰਤਿਆਂ ਚਿੰਤਾਵਾਂ ਵਿੱਚ ਪੈ ਕੇ, ਝੋਰਿਆਂ ਵਿੱਚ ਪੈ ਕੇ, ਡਿਪਰੈਸ਼ਨ ਵਿੱਚ ਰਹਿ ਕੇ ਜ਼ਿੰਦਗੀ ਬਤੀਤ ਕਰੋ। ਇੱਕ ਵਾਰ ਇਹ ਮਨੁੱਖਾ ਜੀਵਨ ਮਿਲਿਆ ਹੈ, ਪਰਮਾਤਮਾ ਦਾ ਨਾਮ ਜਪੋ, ਉਹਦੀ ਬੰਦਗੀ ਕਰੋ ਤੇ ਆਪਣੇ ਜੀਵਨ ਨੂੰ ਖੁੱਲ੍ਹ ਕੇ ਜੀਓ। ਇਹ ਮਹਾਰਾਜ ਨੇ ਕਿਤੇ ਨਹੀਂ ਆਖਿਆ ਕਿ ਬੰਦਾ ਚੌਵੀ ਘੰਟੇ ਸੋਚਾਂ ਵਿੱਚ ਡੁੱਬਾ ਰਵੇ, ਚੌਵੀ ਘੰਟੇ ਖਿਆਲਾਂ ਵਿੱਚ ਹੀ ਡੁੱਬਾ ਰਵੇ ਤੇ ਇਹਦਾ ਜੀਵਨ ਜਿਹੜਾ ਕਿ ਉਹ ਸੁੰਗੜ ਕੇ ਨਿੱਕਾ ਜਿਹਾ ਹੋ ਜਾਵੇ। ਨਹੀਂ ਨਹੀਂ, ਮਹਾਰਾਜ ਨੇ ਆਖਿਆ ਮੇਰੇ ਸਿੰਘ ਚੜ੍ਹਦੀ ਕਲਾ 'ਚ ਰਹਿਣ। ਖਾਲਸੇ ਨੂੰ ਤੇ ਮਹਾਰਾਜ ਨੇ ਖਾਲਸਾ ਜੀ ਬੋਲੇ ਇਦਾਂ ਦੇ ਦਿੱਤੇ ਆ ਵੀ ਜਦੋਂ ਸਿੰਘ ਆਪਸ ਵਿੱਚ ਮਿਲਦੇ ਤੇ ਆਪਾਂ ਇੱਕ ਦੂਜੇ ਨੂੰ ਪੁੱਛਦੇ ਆ, ਭਾਈ ਕੀ ਹਾਲ ਆ? ਤੇ ਅਗਲਾ ਕਹਿੰਦਾ ਚੜ੍ਹਦੀ ਕਲਾ। ਇਹ ਤੇ ਨਹੀਂ ਨਾ ਕਹਿੰਦਾ ਵੀ ਮੈਂ ਠੀਕ ਨਹੀਂ, ਚੜ੍ਹਦੀ ਕਲਾ ਬੋਲਿਆਂ ਦੇ ਵਿੱਚ ਚੜ੍ਹਦੀ ਕਲਾ ਹੈ ਨਾ। ਮਹਾਰਾਜ ਨੇ ਬੋਲਾ ਦਿੱਤਾ ਕਿ ਸਿੰਘ ਨੇ ਜਦੋਂ ਵੀ ਰਹਿਣਾ ਚੜ੍ਹਦੀ ਕਲਾ 'ਚ ਹੀ ਰਹਿਣਾ। ਏਡਾ ਵੱਡਾ ਬੋਲਾ ਦਿੱਤਾ ਵੀ ਜੇ ਜੰਗ ਵਿੱਚੋਂ ਜ਼ਖਮੀ ਹੋ ਕੇ ਵੀ ਇੱਕ ਸਿੰਘ ਵਾਪਸ ਆ ਰਿਹਾ ਹੋਵੇ ਤੇ ਦੂਜਾ ਸਿੰਘ ਅੱਗੋਂ ਪੁੱਛਦਾ ਮਿਲ ਕੇ, ਖਾਲਸਾ ਜੀ ਕੀ ਹਾਲ ਆ? ਉਹਦਾ ਭਾਵੇਂ ਜ਼ਖਮਾਂ ਦੇ ਨਾਲ ਸਰੀਰ ਵਿੰਨਿਆ ਪਿਆ, ਸਰੀਰ ਵਿੱਚੋਂ ਖੂਨ ਨਿਕਲਦਾ ਪਿਆ, ਅਗਲਾ ਤਾਂ ਵੀ ਕਹਿ ਦਿੰਦਾ ਵੀ ਚੜ੍ਹਦੀ ਕਲਾ ਹੀ ਹੈ, ਕਿਉਂਕਿ ਬੋਲੇ ਚੜ੍ਹਦੀ ਕਲਾ ਵਾਲੇ ਆ। ਧਿਆਨ ਦਿਓ ਖਾਲਸਾ ਜੀ, ਸਾਡੇ ਬੋਲੇ ਨਹੀਂ ਚੜ੍ਹਦੀ ਕਲਾ ਵਾਲੇ ਮਹਾਰਾਜ ਨੇ ਸਾਨੂੰ ਬਖਸ਼ੇ। ਉਹ ਗੱਲ ਵੱਖਰੀ ਆ ਵੀ ਅਸੀਂ ਅੱਜ ਆਪਣੇ ਬੋਲਿਆਂ ਨੂੰ ਛੱਡ ਗਏ ਆ ਤੇ ਜੇ ਕੋਈ ਸਾਨੂੰ ਦੱਸਦਾ ਤੇ ਅਸੀਂ ਉਹਦਾ ਮਜ਼ਾਕ ਬਣਾਉਂਦੇ ਆ ਵੀ ਇਹ ਕਿੱਦਾਂ ਦੀ ਗੱਲ ਹੋ ਗਈ। ਕਦੇ ਸਾਡਾ ਵੇਲਾ ਸੀ ਵੀ ਸਾਧ ਸੰਗਤ ਜੀ, ਮੈਂ ਦੋ ਕੁ ਮਿੰਟ ਬੇਨਤੀ ਕਰਕੇ ਫਿਰ ਆਪਣੇ ਪਰ ਕਰਨ ਵਾਲਾ ਵਾਂ। ਇੱਕ ਵਾਰੀ ਏਦਾਂ ਹੋਇਆ, ਕਹਿੰਦੇ ਇੱਕ ਵਾਰੀ ਨਾ ਜੰਗਲ ਦੇ ਵਿੱਚ ਇੱਕ ਜਗ੍ਹਾ ਦੇ ਉੱਪਰ ਪੰਜ ਸਿੰਘ ਬੈਠੇ, ਪੰਜ ਸਿੰਘ, ਪੰਜ ਸਿੰਘ ਇੱਕ ਥਾਂ ਤੇ ਬੈਠੇ ਤੇ ਥੋੜਾ ਜਿਹਾ ਅਗਾਂਹ ਸੱਤ ਸਿੰਘ ਹੋਰ ਬੈਠੇ ਸੀ, ਮਤਲਬ ਇੱਕ ਅੱਧਾ ਮੀਲ ਅੱਗੇ ਜਾ ਕੇ। ਹੁਣ ਜਿਹੜੇ ਪੰਜ ਸਿੰਘ ਬੈਠੇ ਆ ਨਾ ਖਾਲਸਾ ਜੀ, ਉਹਨਾਂ ਦੇ ਕੋਲ ਛਕਣ ਵਾਸਤੇ ਬਹੁਤਾ ਪ੍ਰਸ਼ਾਦਾ ਨਹੀਂ ਖਾਲਸਾ ਜੀ, ਬਹੁਤਾ ਪ੍ਰਸ਼ਾਦਾ ਨਹੀਂ। ਜੇ ਕਿਤੇ ਉਦਣ ਛੋਲੇ ਸਨ, ਛੋਲਿਆਂ ਦਾ ਭਾਜਾ ਬਣਾਇਆ ਤੇ ਇੱਕ ਅੱਧਾ ਪ੍ਰਸ਼ਾਦਾ ਛਕ ਲਿਆ ਤੇ ਉਹ ਬੈਠੇ ਇੱਕ ਥਾਂ ਦੇ ਉੱਪਰ। ਉਧਰੋਂ ਦੁਸ਼ਮਣ ਦੀ ਫੌਜ ਚੜ੍ਹਾਈ ਕਰਕੇ ਆ ਗਈ ਤੇ ਦੁਸ਼ਮਣ ਨੇ ਇਹ ਸੋਚਿਆ ਵੀ ਸਿੰਘ ਜੰਗਲ ਵਿੱਚ ਬੈਠੇ ਆ, ਹਮਲਾ ਕਰਨ ਤੋਂ ਪਹਿਲਾਂ ਪੁੱਛ ਲੈਣਾ ਚਾਹੀਦਾ ਹੈ, ਪਤਾ ਕਰ ਲੈਣਾ ਚਾਹੀਦਾ ਵੀ ਸਿੰਘ ਬੈਠੇ ਕਿੰਨੇ ਕਾ, ਇਹ ਨਾ ਵੀ ਸਿੰਘ ਜ਼ਿਆਦਾ ਹੋਣ ਅਸੀਂ ਹਮਲਾ ਕਰ ਦਈਏ ਤੇ ਸਾਡਾ ਨੁਕਸਾਨ ਹੋ ਜਾਵੇ। ਇਸ ਕਰਕੇ ਉਹਨੇ ਸੂਹ ਲੈਣ ਵਾਸਤੇ ਆਪਣਾ ਇੱਕ ਬੰਦਾ ਭੇਜਿਆ। ਸੂਹ ਦਾ ਮਤਲਬ ਆਪ ਜੀ ਜਾਣਦੇ ਹੋ ਨਾ, ਸੂਹ ਲੈਣ ਵਾਸਤੇ ਇੱਕ ਬੰਦਾ ਭੇਜਿਆ ਵੀ ਜਾ ਸੂਹ ਲੈ ਕੇ ਆ ਵੀ ਜੰਗਲ 'ਚ ਕਿੰਨੇ ਕੁ ਸਿੰਘ ਬੈਠੇ ਆ। ਜਿਹੜਾ ਸੂਹ ਲੈਣ ਵਾਸਤੇ ਗਿਆ ਨਾ, ਜਿੱਥੇ ਪੰਜ ਸਿੰਘ ਬੈਠੇ ਸੀ ਨਾ, ਪੰਜ ਸਿੰਘ, ਉਹਨੇ ਉਹਨਾਂ ਨੂੰ ਜਾ ਕੇ ਆਖਿਆ, ਕਹਿਣ ਲੱਗਾ ਤੁਸੀਂ ਇੱਥੇ ਜੰਗਲ ਵਿੱਚ ਬੈਠੇ ਹੋ ਤੇ ਉਧਰੋਂ ਦੁਸ਼ਮਣ ਦੀ ਫੌਜ ਚੜ੍ਹਾਈ ਕਰਕੇ ਆ ਗਈ ਆ, ਤੁਹਾਨੂੰ ਡਰ ਨਹੀਂ ਆ ਰਿਹਾ? ਤੇ ਸਿੰਘਾਂ ਦੇ ਬੋਲੇ ਸੀ ਚੜ੍ਹਦੀ ਕਲਾ ਵਾਲੇ, ਜੇ ਸਾਡੇ ਵਰਗਾ ਹੁੰਦਾ ਤੇ ਕਹਿੰਦਾ ਮਾਰੇ ਗਏ ਲੁੱਟੇ ਗਏ, ਉਹ ਚੜ੍ਹਦੀ ਕਲਾ ਵਾਲੇ ਸਨ। ਉਹਨੇ ਆਖਿਆ ਕੋਈ ਗੱਲ ਨਹੀਂ, ਜੇ ਫੌਜ ਚੜ੍ਹਾਈ ਕਰਕੇ ਆ ਗਈ ਆ, ਪੰਜ ਲੱਖ ਫੌਜ ਇੱਥੇ ਬੈਠੀ ਆ, ਜੇ ਲੋੜ ਪਏਗੀ ਤੇ ਸੱਤ ਲੱਖ ਲਾਗੇ ਬੈਠੀ ਉਹਨਾਂ ਨੂੰ ਵੀ ਸੱਦ ਲਾਂਗੇ। ਹੈ ਪੰਜ ਜਾਣੇ ਇੱਥੇ ਬੈਠੇ ਤੇ ਸੱਤ ਅਗਾਂਹ ਬੈਠੇ, ਟੋਟਲੀ ਸਿੰਘਾਂ ਦੀ ਗਿਣਤੀ ਸੀ ਬਾਰਾਂ। ਪਰ ਜਦੋਂ ਉਹਨੇ ਜਵਾਬ ਦੇ ਕੇ ਆਖਿਆ ਨਾ ਵੀ ਪੰਜ ਲੱਖ ਫੌਜ ਇੱਥੇ ਬੈਠੀ ਆ ਤੇ ਸੱਤ ਲੱਖ ਮੀਲ ਕੋ ਅਗਾਂਹ ਬੈਠੀ ਆ, ਜੇ ਉਹਨੂੰ ਲੋੜ ਪੈ ਗਈ ਤੇ ਉਹਨੂੰ ਵੀ ਸੱਦ ਲਾਂਗੇ, ਤੇ ਉਹਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਉਹਨੇ ਆਖਿਆ ਪੰਜ ਲੱਖ ਬੰਦਾ ਇੱਥੇ ਬੈਠਾ ਵਾ, ਸੱਤ ਲੱਖ ਗਾਂਹ ਬੈਠਾ ਵੇ ਤੇ ਬਾਰਾਂ ਲੱਖ ਹੋ ਗਏ ਤੇ ਮੁਕਾਬਲਾ ਕਿੱਦਾਂ ਕਰਾਂਗੇ? ਪਰ ਉਹਨੇ ਮਹਿਸੂਸ ਨਹੀਂ ਹੋਣ ਦਿੱਤਾ। ਉਹਨੇ ਅਗਲਾ ਸਵਾਲ ਕੀਤਾ, ਕਹਿੰਦਾ ਜੰਗਲ ਵਿੱਚ ਰਹਿੰਦੇ ਹੋ, ਪ੍ਰਸ਼ਾਦਾ ਕਿੰਨੇ ਕੁ ਦਿਨਾਂ ਦਾ ਛਕਿਆ ਹੈ? ਧਿਆਨ ਦਿਓ ਖਾਲਸਾ ਜੀ, ਉਹਨੇ ਆਖਿਆ ਖਾਲਸੇ ਨੇ ਅੱਜ ਹੀ ਸਵੇਰੇ ਬਦਾਮਾਂ ਦੇ ਭਾਜੇ ਨਾਲ ਨਾ ਸਵਾਇਆ ਜਿਹਾ ਪ੍ਰਸ਼ਾਦਾ ਛਕਿਆ। ਇਹ ਗੱਲ ਨੋਟ ਕਰਨੀ, ਆਪਾਂ ਇੱਥੇ ਗੁਰਦੁਆਰੇ ਆਉਂਦੇ ਆ, ਕੜਾਹ ਪ੍ਰਸ਼ਾਦ ਜਾਂ ਲੰਗਰ ਵਿੱਚ ਬੈਠੇ ਸਿੰਘ ਭਾਜਾ ਵਰਤਾ ਰਹੇ ਹੁੰਦੇ ਆ ਤੇ ਆਪਾਂ ਕਹਿੰਦੇ ਸਵਾਇਆ, ਪਰ ਬਾਣੀ ਤੋਂ ਵੇਖੋ ਸਵਾਇਆ ਦਾ ਅਰਥ ਥੋੜਾ ਨਹੀਂ ਹੁੰਦਾ। ਸਵਾਇਆ ਦਾ ਮਤਲਬ ਹੁੰਦਾ ਬਹੁਤ ਜ਼ਿਆਦਾ। ਜਦੋਂ ਆਪਾਂ ਕਹਿੰਦੇ ਸਵਾਇਆ ਦੇ, ਉਦੋਂ ਅਗਲਾ ਆਪਾਂ ਨੂੰ ਥੋੜਾ ਦਿੰਦਾ ਹੈ, ਪਰ ਬਾਣੀ ਵਿੱਚ ਮਹਾਰਾਜ ਨੇ ਵਾਰ-ਵਾਰ ਆਖਿਆ ਦਿਨ ਦਿਨ ਚੜੇ ਸਵਾਈ। ਉਹਦੀ ਸਵਾਈ ਦਾ ਮਤਲਬ ਮਹਿਮਾ ਵੱਧਦੀ ਗਏ, ਪਰ ਖਾਲਸੇ ਦੇ ਬੋਲਾਂ ਵਿੱਚ ਇਹਨਾਂ ਨੂੰ ਘੱਟ ਲਿਆ ਗਿਆ। ਜਦੋਂ ਉਹਨੇ ਕਿਹਾ ਨਾ ਵੀ ਬਦਾਮਾਂ ਦੀ ਭਾਜੇ ਨਾਲ ਸਵਾਇਆ ਪ੍ਰਸ਼ਾਦਾ ਛਕਿਆ, ਸਿੰਘ ਦਾ ਮਤਲਬ ਤੇ ਇਹ ਸੀ ਵੀ ਛੋਲਿਆਂ ਦੀ ਸਬਜ਼ੀ ਨਾਲ ਇੱਕੋ ਹੀ ਪ੍ਰਸ਼ਾਦਾ ਛਕਿਆ, ਪਰ ਉਹਨੂੰ ਐਂ ਲੱਗਾ ਵੀ ਜਿਹੜੇ ਬੰਦੇ ਬਦਾਮਾਂ ਦੀ ਸਬਜ਼ੀ ਨਾਲ ਰੱਜ ਕੇ ਰੋਟੀ ਖਾਂਦੇ ਤੇ ਅੱਗੋਂ ਬਾਰਾਂ ਲੱਖ ਖਾਲਸੇ ਹੋਣਗੇ, ਉਹਨਾਂ ਦਾ ਮੁਕਾਬਲਾ ਅਸੀਂ ਕਿੱਦਾਂ ਕਰਾਂਗੇ? ਸਾਧ ਸੰਗਤ ਦੀ ਪਛਾਣ ਆਇਆ। ਜਦੋਂ ਉਹਨਾਂ ਦੇ ਮੁਖੀ ਨੇ ਪੁੱਛਿਆ, ਉਹਨੇ ਆਖਿਆ ਜੇ ਜਾਨ ਚਾਹੁੰਦੇ ਹੋ ਤੇ ਮੁੜ ਜਾਓ, ਉਹ ਬਾਰਾਂ ਲੱਖ ਬੰਦੇ ਬੈਠੇ ਨੇ, ਉਹ ਛੋਲਿਆਂ ਨੂੰ ਬਦਾਮ ਕਹਿੰਦੇ ਸਨ। ਉਹਨੇ ਆਖਿਆ ਉਹ ਬਦਾਮਾਂ ਦੀਆਂ ਸਬਜ਼ੀਆਂ ਨਾਲ ਰੋਟੀਆਂ ਖਾਣ ਵਾਲੇ ਤੁਸੀਂ ਮੁਕਾਬਲਾ ਨਹੀਂ ਕਰ ਸਕਦੇ। ਇਹ ਚੜ੍ਹਦੀ ਕਲਾ ਸਾਡੀ, ਮਹਾਰਾਜ ਨੇ ਚੜ੍ਹਦੀ ਕਲਾ ਸਾਨੂੰ ਦਿੱਤੀ।
Control G X di Just for Me.